ਹਾਂਜੀ, ਕਿੱਦਾਂ, ਕੀ ਹਾਲ ਚਾਲ? ਸਤਿ ਸ਼੍ਰੀ ਅਕਾਲ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਨੇ ਬਹੁਤ ਹੀ ਵਧੀਆ ਹੋਵੋਗੇ। ਸ਼ੁਰੂ ਕਰਨ ਲੱਗੇ ਆਪਣਾ ਅੱਜ ਦਾ ਵਲੌਗ। ਸੋ ਜੀ ਟਾਈਮ ਜਿਹੜਾ ਹੋ ਚੁੱਕਿਆ ਅੱਠ ਵੱਜ ਗਏ ਹੈਗੇ ਤੇ ਆਪਾਂ ਨਹਾ ਧੋ ਕੇ ਪੰਜ ਕੁ ਵਜੇ ਇੱਕ ਵਾਰੀ ਸਾਰਾ ਦੇਖਿਆ ਹੈ ਨਾ ਇੱਧਰ ਆਪਣੇ ਵਾਲੇ ਰੋਡ ਤੇ, ਇੱਥੋਂ ਦੂਰ ਵਾਹਵਾ ਬਈ ਡੇਢ ਦੋ ਕਿਲੋਮੀਟਰ ਨੂੰ ਆ ਗੁਰਦੁਆਰਾ ਸਾਹਿਬ। ਤੇ ਨਾਲੇ ਆਪਾਂ ਉਹਨਾਂ ਨਾਲ ਗੱਲ ਕਰੀ ਸੀਗੀ ਇਹ ਹੋਟਲ ਵਾਲਿਆਂ ਨਾਲ, ਕਹਿੰਦੇ ਵੀ ਨੌ ਸਾਢੇ ਨੌ ਵਜੇ ਨੂੰ ਸਾਨੂੰ ਚੈੱਕ ਆਊਟ ਹੋਣੇ ਚਾਹੀਦੇ ਹੈਗੇ, ਤੇ ਕਿਉਂਕਿ ਹੋਰ ਸੰਗਤ ਬਹੁਤ ਆਉਂਦੀ ਹੈਗੀ। ਤੇ ਅਸੀਂ ਕਿਹਾ ਚਲੋ ਬਈ ਅਸੀਂ ਤਾਂ ਰਾਤ ਹੀ ਕੱਢਣੀ ਹੈ ਨਾ, ਦੋ ਚਾਰ ਘੰਟੇ ਬਹਿ ਜਾਂਗੇ ਤੇ ਆਪਦਾ ਸੌਂ ਲਾਂਗੇ, ਨਹਾ ਧੋ ਕੇ ਆਪਦਾ ਗੁਰਦੁਆਰਾ ਸਾਹਿਬ ਚੱਲਾਂਗੇ। ਤੇ ਹੁਣ ਆਪਾਂ ਚੱਲਦੇ ਆਂਗੇ, ਗੱਡੀ ਆਪਣੀ ਚੱਕਦੇ ਹਾਂ, ਨਾਲੇ ਸਮਾਨ ਚੱਕਣਾ ਸੀਗਾ। ਰੂਮ 'ਚ ਆ ਗਏ ਸੀਗੇ ਇੱਕ ਵਾਰੀ ਫਿਰ ਤੋਂ। ਕਰਮਜੀਤ ਕਹਿੰਦਾ ਮੈਂ ਦਮਾਲਾ ਬੰਨਣਾ, ਮੈਂ ਕਿਹਾ ਚੱਲ ਫਿਰ ਤੇਰੇ ਦਮਾਲਾ ਹੀ ਬੰਨ ਦਿਆਂਗੇ। ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਤੇ ਬਈ ਤੁਹਾਨੂੰ ਵੀ ਦਿਖਾਵਾਂਗੇ, ਤੇ ਨਾਲੇ ਆਪਾਂ ਚੱਲਦੇ ਹਾਂ ਮੱਥਾ ਟੇਕਦੇ ਹਾਂ, ਗੁਰੂ ਘਰ ਦੇ ਕਰਦੇ ਹਾਂ ਦਰਸ਼ਨ। ਤੇ ਚਲੋ ਚੱਲ ਗਏ ਫਿਰ। ਲਓ ਵੀ ਮਾਰਦੇ ਹਾਂ ਸੈਲਫ ਤੇ ਕਰੋ ਗੱਡੀ ਫਿਰ ਗਰਮ, ਉੱਥੇ ਨੇੜੇ ਲੈ ਕੇ ਚੱਲਦੇ ਹਾਂ ਵੀ ਪਾਰਕਿੰਗ ਦੇ। ਚਲੋ ਇੱਥੇ ਊਂ ਵਧੀਆ ਸੀਗੇ ਬਈ ਰੇ ਜਿੱਥੇ, ਤੇ ਨਾਲੇ ਆਪਦੀਆਂ ਗੱਡੀਆਂ ਗੁੱਡੀਆਂ ਨਾ ਸਾਈਡ ਤੇ ਲੱਗ ਗਈਆਂ। ਤੁਹਾਨੂੰ ਪਤਾ ਕਈ ਵਾਰੀ ਇਕੱਠ ਵੱਠ ਦੇ ਥਾਵਾਂ ਦੇ ਵਿੱਚ ਨਾ ਸ਼ਰਾਰਤੀ ਅਨਸਰ ਬਹੁਤ ਹੁੰਦੇ ਆ, ਕੋਈ ਨਾ ਕੋਈ ਐਵੇਂ ਸ਼ਰਾਰਤ ਕਰ ਜਾਂਦਾ, ਤੇ ਇੱਥੇ ਵਧੀਆ ਸੀਗਾ। ਤੇ ਹੁਣ ਚੱਲਦੇ ਹਾਂ ਆਪਾਂ ਅੱਗੇ ਵੱਲ ਨੂੰ।
ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਬਾਬਾ ਜੋਰਾਵਰ ਜੀ।
ਗੱਡੀ ਫੇਰ ਆਪਾਂ ਨੂੰ ਇੱਥੇ ਹੀ ਲਾਉਣੀ ਪਈ ਆਪਣੀ, ਉਧਰ ਦਾ ਥਾਂ ਹੀ ਨਹੀਂ ਬਈ, ਪੁਲਿਸ ਵਾਲੇ ਮੋੜੀ ਜਾਂਦੇ, ਕਹਿੰਦੇ ਚਲੋ ਵਾਪਸ, ਚਲੋ ਵਾਪਸ।
ਅਣਜਾਣ ਵਿਅਕਤੀ ਤੋਂ ਮਦਦ ਲੈਣ ਦੀ ਬਜਾਏ ਨੇੜੇ ਦੇ ਮੈਡੀਕਲ ਸਹਾਇਤਾ ਕੇਂਦਰ ਨਾਲ।
ਮੈਨੂੰ ਤੇ ਹਜ਼ਾਰ ਰੁਪਇਆ ਮੈਂ ਬਣਾ।
ਮੱਥਾ ਟੇਕ ਲਓ ਯਾਰ ਇੱਥੇ ਫਿਰ। ਇਹਦੇ ਬਣਾਉਣਾ ਕਰਨ ਵੀ ਆਪਣਾ ਆਪਣਾ ਆਪਦੇ ਹਿਸਾਬ ਦਾ ਫੋਨ ਆ।
ਹਾਂ,
ਇਧਰ ਵੱਡੇ ਬੰਦੇ ਆ, ਇਹਨੂੰ ਫੋਨ ਹੋਰ ਨਾ।
ਇਹ ਆਏ ਕੱਟ ਹੁੰਦਾ ਸੀਨ ਵਿੱਚੋਂ।
ਤਾਜੂ ਵਰਗਾ ਹਨਾ, ਐਡੀ ਕੀ ਤਾਜੂ ਆ, ਮੱਥਾ ਟੇਕੀ ਜਾਂਦਾ।
ਆਪਣਾ ਬੰਦਾ ਕਿੱਧਰ ਗਿਆ ਯਾਰ?
ਆਪਣਾ ਬੰਦਾ ਹੀ ਆ।
ਬਹੁਤ ਜ਼ਿਆਦਾ ਰਸ਼ ਹੋ ਗਿਆ ਬਾਈ।
ਕੋਈ ਨਹੀਂ ਫਿਰ ਆਪਾਂ ਨੂੰ ਕੀ ਆ।
ਲੰਗਰ ਤੇ ਨਵੀਂ ਬਾਣੀ ਵਾਸ ਲਈ ਮਾਇਆ ਸਾਡੇ ਜੱਤੇ ਹੋ ਕੇ ਸੱਚੀ ਜੋੜੀ ਦੇ ਕੋਲ ਜਮਾ ਕਰਾ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਭਾਈ। ਪੱਤੀ ਸਿੰਘ ਸੁਰੂਤੋਸ਼ ਬਾਸੂ ਕੋਲ ਪਹੁੰਚੇ ਭਾਈ।
ਸਤਿ ਸ੍ਰੀ ਅਕਾਲ।
ਅਕਾਲ। ਉਹ ਕਰਮਜੀਤ ਉਹ ਰਹਿ ਗਿਆ। ਓਏ ਪ੍ਰਮਾਤਮਾ ਤੇਰੇ ਆਸਰਾ ਦਾਤਾ ਭਲਾ ਕਰੀ।
ਤਾਂ ਕਿਛ ਪਾਏ ਮਾਨੇ।
ਕਰਮਜੀਤ ਮਗਰ ਰਹਿ ਗਿਆ ਨਾ। ਕਰਮਜੀਤ, ਕਰਮਜੀਤ।
ਨਾਨਕ ਜਿਸਨੋ ਲਗਾ ਤਿਸ ਮਿਲੈ। ਆਉਣਾ ਕੇ ਮੁਖ ਸਦ ਉਜਲੇ, ਆਉਣਾ ਕੇ ਮੁਖ ਸਦ ਉਜਲੇ, ਆਉਣਾ ਕੇ ਮੁਖ
ਛੋਟ
ਛੁੱਟੀ ਨਾਲ ਜਿਹਨੇ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ
ਹੈ ਜੀ। ਧੰਨ ਧੰਨ ਬਾਬਾ ਜੋਰਾਵਰ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ, ਧੰਨ ਧੰਨ ਜਗਤ ਮਾਤਾ ਮਾਤਾ ਗੁਜਰ ਕੌਰ ਜੀ। ਆਪ ਜੀਆਂ ਦੇ ਪਾਵਨ ਪਵਿੱਤਰ ਸ਼ਹੀਦੀ ਅਸਥਾਨ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਧੰਨ ਕਲਗੀਧਰ ਪਿਤਾ, ਦਸ਼ਮੇਸ਼ ਪਿਤਾ, ਸਰਬੰਸ ਦਾਨੀ ਪਿਤਾ, ਦਸਵੇਂ ਪਾਤਸ਼ਾਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਆਪ ਜੀਆਂ ਦੀਆਂ ਸ਼ਹਾਦਤਾਂ ਨੂੰ ਯਾਦ ਕਰਦੇ ਆਂ। ਆਪ ਜੀਆਂ ਦੇ ਛੋਟੇ ਫਰਜ਼ੰਦ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਸਾਹਿਬ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਸਾਹਿਬ ਜੀ, ਧੰਨ ਧੰਨ ਜਗਤ ਮਾਤਾ ਮਾਤਾ ਗੁਜਰ ਕੌਰ ਜੀ, ਆਪ ਜੀਆਂ ਦੇ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਪਹਿਲੇ ਦਿਨ ਦੀਵਾਨਾਂ ਦੇ ਬਿਲਾਵਲ ਸ਼ਬਦ ਚੌਂਕੀ ਸਮਾਪਤੀ ਜੀ ਕੀ ਅਰਦਾਸ। ਜਿਨਾ ਮਿਲਿਆ ਤੇਰਾ ਨਾਮ ਚਿਤ ਆਵੈ, ਨਾਨਕ ਨਾਮ।
ਮਿਲਿਆ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਤੇਰਾ ਹੀ ਆਸਰਾ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਓ ਸ੍ਰੀ ਅਕਾਲ। ਲੋ ਵੀ ਮੱਥਾ ਆਪਾਂ ਟੇਕ ਲਿਆ ਬਈ। ਹੁਣ ਆਪਾਂ ਚੱਲਦੇ ਆਂ ਠੰਡੇ ਬੁਰਜ, ਜਿੱਥੇ ਮਾਤਾ ਗੁਜਰੀ ਤੇ ਆਪਣੇ ਛੋਟੇ ਸਾਹਿਬਜ਼ਾਦਿਆਂ ਨੂੰ ਰੱਖਿਆ ਗਿਆ ਸੀਗਾ ਕੜਕਦੀ ਠੰਡ ਦੇ ਵਿੱਚ।
ਉਹ ਪੌੜੀਆਂ ਉਤਰ ਜਾਂਦੇ ਸੇਵਾਦਾਰੀ ਵਾਲੇ ਖੜੇ।
ਲੰਬੀ ਹੈ ਤਾਂ ਚਾਰ ਪੰਜ ਲਾਈਨਾਂ।
ਲਓ ਵੀ ਮੱਥਾ ਆਪਾਂ ਟੇਕ ਲਿਆ ਹਨਾ, ਤੇ ਹੁਣ ਆਪਾਂ ਚੱਲਦੇ ਹਾਂ ਦੀਵਾਨ ਟੋਡਰ ਮੱਲ ਦੀ ਹਵੇਲੀ, ਜਿਹੜੇ ਬੰਦੇ ਦਾ ਨਾਮ ਆ ਨਾ ਆਪਣੇ ਸਿੱਖ ਜਗਤ ਦੇ ਵਿੱਚ ਪਛਾਣਿਆ ਜਾਂਦਾ ਹੈਗਾ, ਕਿਉਂਕਿ ਉਹਨਾਂ ਨੇ ਸਾਰਿਆਂ ਨੂੰ ਮਹਿੰਗੀ ਦੁਨੀਆ ਦੀ ਜ਼ਮੀਨ ਖਰੀਦੀ ਸੀ। ਸੋ ਉੱਥੇ ਚੱਲਦੇ ਹਾਂ, ਪਹਿਲਾਂ ਆਪਣੇ ਜੋੜਾ ਘਰ ਦੇ ਵਿੱਚ ਜੋੜੇ ਕਢਾਉਣੇ ਆ, ਫੇਰ ਨਿਕਲਾਂਗੇ ਉੱਧਰ ਨੂੰ। ਠੀਕ ਡੀ ਸੀਗਾ।
ਹਾਂਜੀ ਹਾਂਜੀ ਚੱਲਦੇ।
ਹਾਂਜੀ
ਤਾਂ ਇੱਕ ਸੌ ਪੈਂਤੀ ਜਾਣੇ ਗੁਰਦੁਆਰੇ ਪਹੁੰਚ ਗਏ, ਉਹਨਾਂ ਦੀ ਟਰਾਲੀ ਉੱਥੇ ਖੜੀ ਹੈ, ਕਾਰ ਉੱਥੇ ਖੜੀ ਹੈ ਭਾਈ।
ਲਓ ਬਈ ਲੀਹੇ ਲੀ ਹੋ ਗਏ, ਹੁਣ ਚੱਲ ਪਏ ਆਪਾਂ ਦੀਵਾਨ ਟੋਡਰ ਮੱਲ ਦੀ ਹਵੇਲੀ ਦੇਖਣ। ਇੱਥੇ ਆ ਜਾਨਾ ਮੈਂ ਐਂ ਕਰਦਾ ਐਂ ਕਰਦਾ ਓਏ ਦੇਖੀ, ਇਹ ਹੈ ਤਾਂ ਰਿਸਕ ਹੀ ਆਉਣਾ, ਉੱਤੋਂ ਦੀ ਜਾਣ ਦੀ ਬਜਾਏ ਇੱਧਰ ਦੀ ਆਉਂਦੇ ਆ ਆਪਾਂ। ਸਾਨੂੰ ਤਾਂ ਬਈ ਆਹ ਬੰਦਾ ਲੈ ਕੇ ਆਏ, ਇਹ ਕਸੂਰਵਾਰ ਆ ਮਨਪ੍ਰੀਤ। ਹਾਂ ਮੈਂ ਉਹ ਨੇੜੇ ਦੀ ਲੈ ਕੇ ਜਾਨਾ।
ਉਹ ਮੀਰ ਖਾਨ
ਪਰਮਜੀਤ ਆਏ ਨੂੰ ਹੋ ਜਾਓ ਪਤੰਦਰੋਂ, ਤੁਰ ਪਈ।
ਕਰਨੀ ਇਹਨਾਂ ਕੋਈ ਜੁਦਾਈ ਨਹੀਂ ਬਾਈ,
ਇੱਧਰ ਵੇ ਬਾਸ਼ਲ ਜੀ ਬਣਾ ਦੇਣਗੇ ਬਈ ਉਹਨੂੰ। ਇੱਧਰ ਰੁਪਈਏ ਰੱਖ ਰੱਖ ਕੇ ਐਕਸਪੈਰੀਮੈਂਟ ਹੋ ਰਿਹਾ ਗੱਡੀ ਦੀਆਂ ਲੀਹਾਂ ਤੇ। ਹਾਂ ਰੋਗੀ ਬਿਜਲੀ ਵਾਲੀ ਆ।
ਬਾਕੀ ਆ ਕਰਮਜੀਤ ਦੀ ਵਾਹ ਵਾਹ ਰਿਸ਼ਤੇਦਾਰੀ ਆ ਰੇਲ ਵਿੱਚ।
ਸਹੀ ਗੱਲ ਆ, ਇਹ ਤਾਂ ਤਾਂ ਤੁਰਦਾ, ਤਾਂ ਤੁਰਦਾ ਇਹ।
ਇਹਨੂੰ ਕਿਤੇ ਡਰ ਲੱਗਦਾ, ਇਹਨੂੰ ਪਤਾ ਵੀ ਜੀਜੂ ਰੋਕ ਲੈਣਗੇ, ਕੋਈ ਗੱਲ ਨਹੀਂ, ਬਚਾ ਲੈਣਗੇ ਜੀਜੂ ਬਾਅਦ ਚੋਂ, ਇਹ ਕੋਈ ਚੱਕਰ ਪੈ ਗਿਆ।
ਅੰਦਰ ਤਾਂ ਲਗਜ਼ਰੀ ਕੰਮ ਲੱਗ ਰਿਹਾ ਨਾ ਇਹਦੇ। ਓਏ ਓਏ ਦੇਖਣਾ ਦੱਸ ਦਈਏ ਇਹਦੇ ਨਾਲ। ਹਾਂ
ਬਾਈ ਚਲਾ ਕੇ ਦੇਖ ਲੈਣ ਦੇ ਯਾਰ।
ਉਹ ਕਹਿੰਦਾ ਬਾਈ ਯਾਰ ਚਲਾ ਕੇ ਦੇਖ ਲੈਂਦੇ, ਇੱਕ ਕਹਿੰਦਾ ਚਲਾ ਕੇ ਦੇਖ ਲੈਂਦੇ ਯਾਰ।
ਹਰਪਾਲ ਓਏ।
ਲਓ ਵੀ ਇਹ ਆ ਉਹ ਹਵੇਲੀ ਟੋਡਰਮਲ ਦੀ, ਵਿਰਾਸਤੀ ਫਾਊਂਡੇਸ਼ਨ ਪੰਜਾਬ।
ਇਹ ਉਹ ਬੰਦੇ ਦੀ ਹਵੇਲੀ ਬਈ ਜਿਹਨੇ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਖਰੀਦੀ ਸੀਗੀ ਆਪਣੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਨ ਵਾਸਤੇ, ਤੇ ਇਹਨੂੰ ਹੁਣ ਦੁਬਾਰੇ ਕਰੀ ਜਾਂਦੇ ਰੈਨੋਵੇਟ। ਪਰ ਉਹ ਗੱਲ ਤਾਂ ਕਿੱਥੇ ਰਹਿੰਦੀ ਹੈ, ਪਹਿਲਾਂ ਨਹੀਂ ਇਹਦੀ ਸਾਂਭ ਸੰਭਾਈ ਹੋਈ। ਜੇ ਪਹਿਲਾਂ ਕਰੀ ਹੁੰਦੀ ਤਾਂ ਹੁਣ ਆਹ ਚੀਜ਼ਾਂ ਕਰਨ ਦੀ ਲੋੜ ਹੀ ਨਹੀਂ ਪੈਂਦੀ, ਠੀਕ ਹੈ ਨਾ। ਮਤਲਬ ਪੁਰਾਣੀ ਚੀਜ਼ ਤਾਂ ਰਹਿਣੀ, ਬਣ ਤਾਂ ਨਵੀਂ ਜਾਣੀ ਆ। ਚਲੋ ਫਿਰ ਵੀ ਜੇ ਕਰ ਰਹੇ ਆ ਤਾਂ ਵਧੀਆ ਹੀ ਆ। ਤੇ ਤੁਸੀਂ ਐਂ ਵੇਖੋ ਉਹ ਟਾਈਮ ਦੇ ਵਿੱਚ ਜਿਹੜੇ ਬੰਦਿਆਂ ਦੀ ਐਡੀ ਹਵੇਲੀ ਸੀਗੀ ਤੇ ਅੱਜ ਉਹਦਾ ਕੰਮ ਕਿੱਥੇ ਹੋਊਗਾ। ਅੱਛਾ, ਮੈਨੂੰ ਲੱਗਿਆ ਕਿਤੇ ਆਹ ਵਾਲਾ ਖੂਹ ਹੈਗਾ ਪੁਰਾਣਾ, ਪਰ ਇਹ ਪੁਰਾਣਾ ਨਹੀਂਗਾ ਬਈ, ਇਹ ਨਵਾਂ ਹੀ ਆ। ਚਲੋ ਚਾਰ ਚੁਫੇਰੇ ਘੁੰਮ ਕੇ ਦੇਖਦੇ ਆ ਬਈ ਕਿੱਡੇ ਕਿੱਡੇ ਆ ਐਂਟਰੀ ਉਂਟਰੀ ਹੋਣੀ ਆ ਇੱਧਰ ਬਈ, ਕਿੱਡੇ ਕਿੱਡੇ ਵੱਡੀਆਂ ਥੰਮ ਬਣਾਏ ਵੇ ਆ। ਕਿਆ ਬਾਤ ਆ ਯਾਰ ਹਨਾ। ਹੁਣ ਤਾਂ ਆਰਕੀਟੈਕਟ ਕਹਿ ਦਿੰਦੇ ਆਪਾਂ, ਨਕਸ਼ਾ ਬਣਾ ਲਿਆ ਫਲਾਨਾ, ਉਦੋਂ ਕਿਹੜੇ ਨਕਸ਼ੇ ਹੁੰਦੇ ਸੀ ਹਨਾ। ਫਿਰ ਵੀ ਬੰਦੇ ਨੇ ਬਹੁਤ ਤਗੜਾ ਬਣਾਇਆ ਹੋਇਆ ਸਿਸਟਮ। ਝੂਲ ਤੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ।
ਆਹ ਸਾਰਾ ਸਾਰਾ ਪੁਰਾਣੇ ਆ,
ਇਹਨਾਂ ਨੇ ਫਿਰ ਕੱਢਿਆ ਹੋਣਾ ਵੀ ਥੱਲਿਓਂ ਖੁਰਚ ਕੇ ਜਿਵੇਂ ਕੱਢ ਦਿੰਦੇ ਆ ਉਹ।
ਬਣਾ ਰਿਹਾ ਦੁਬਾਰਾ ਹਨਾ।
ਇਹ ਹੋ ਸਕਦਾ ਦੁਬਾਰੇ ਬਣੀ ਹੋਵੇ, ਜਿਵੇਂ ਬਠਿੰਡੇ ਵਾਲਾ ਕਿਲ੍ਹਾ ਆਪਣਾ।
ਹਾਂ ਨਹੀਂ, ਉਹ ਤਾਂ ਪਹਿਲਾਂ ਦੀ ਆਹ ਤਾਂ ਰੈਨੋਵੇਟ ਹੋਈ ਆ ਵਿੱਚੋਂ ਤਾਂ, ਜਿੱਥੇ ਲਾਲ ਜੀਆਂ ਇੱਟਾਂ ਨਹੀਂ ਨਵੀਆਂ ਜੀਆਂ ਲੱਗ ਰਹੀਆਂ, ਵੀ ਕਿਤੇ ਜਿਹੜੀ ਖੜੀ ਉਹ ਵੀ ਨਾ ਡਿੱਗ ਪਵੇ ਤਾਂ ਕਰਕੇ।
ਐ ਤਾਂ ਉਹਨਾਂ ਨੇ ਪੀੜ੍ਹੀਆਂ ਨੇ ਗਾਂਹ ਕਰੀ ਹੋਊਗੀ।
ਹਾਂ, ਹਜੇ ਉਹਨਾਂ ਦੀ ਬਈ ਪੀੜ੍ਹੀ ਆਪਣੀ ਦੀਵਾਨ ਟੋਡਰ ਮੱਲ ਕੀ ਜਿਉਂਦੀ, ਇੱਥੇ ਆਉਂਦੇ ਵੀ ਹੁੰਦੇ ਆ ਨਾ
ਹਾਂ, ਇਹਦੇ ਆਏ ਰਾਤ ਸ਼ਾਮ ਨੂੰ ਆਉਣਗੇ।
ਸ਼ਾਮ ਨੂੰ।
ਹਾਂ, ਇੱਥੇ ਨਹੀਂ ਗੁਰਦੁਆਰੇ ਲੰਗਰ ਲੱਗਿਆ ਹੁੰਦਾ ਉਹਨਾਂ ਦਾ।
ਚੱਲ ਗਿਆ ਅੱਜ ਉਧਰ ਦੀ ਵੀ ਦੇਖਾਂਗੇ, ਫਿਰ ਚੱਲਦੇ ਆਂ ਗਾਂਹ ਨੂੰ। ਲੋ ਵੀ ਜ਼ਰੂਰੀ ਸੀਗੇ, ਆ ਗਏ ਆਪਾਂ, ਚੱਲ ਗਏ। ਇੱਧਰ ਦੀ ਜਾਣਾ ਸਿੱਧੇ ਕੇ ਵਾਪਸੀ। ਲੋ ਵੀ ਚੱਲ ਗਏ ਹੁਣ ਆਪਾਂ ਬਈ। ਇਹ ਆ ਹਵੇਲੀ, ਦੇਖ ਲਓ ਤੁਸੀਂ ਵੀ ਸਾਰੇ ਜਣੇ। ਜ਼ਰੂਰੀ ਨਹੀਂ ਬਈ ਵੀ ਸਾਰਿਆਂ ਨੂੰ ਪਤਾ ਹੀ ਹੋਵੇ ਜਾਂ ਸਾਰਿਆਂ ਨੂੰ ਨਾ ਪਤਾ ਹੋਵੇ। ਬਹੁਤ ਜਣੇ ਇਹੋ ਜਿਹੇ ਹੋਣਗੇ ਸੱਤਰ ਪਰਸੈਂਟ ਜਿਹਨਾਂ ਨੂੰ ਪਤਾ ਵੀ ਹੋਊਗਾ ਕੀ ਕਿੱਦਾਂ ਹਨਾ ਸੀਗਾ ਸਾਰਾ ਕੁਛ। ਪਰ ਚਲੋ ਜੇ ਕੋਈ ਨਵਾਂ ਦੇਖਦਾ ਉਹਨੂੰ ਬੰਦੇ ਨੂੰ ਪਤਾ ਲੱਗਦਾ ਗਾ, ਸੋ ਤਾਂ ਕਰਕੇ ਆਪਾਂ ਬਣਾਇਆ। ਚਲੋ ਬਈ ਚੱਲ ਗਏ। ਤੇ ਯਾਰ ਬੇਰੀ ਵੇਖੋ, ਬੇਰੀ ਵੀ ਉਦੋਂ ਦੀ ਹੋਊਗੀ ਪੁਰਾਣੀ ਕਿ ਨਹੀਂ। ਲਓ ਵੀ ਹਵੇਲੀ ਦੇ ਮੂਹਰਲੇ ਪਾਸੇ ਹੀ ਚਾਰ ਸਾਹਿਬਜ਼ਾਦੇ ਮੂਵੀ ਚੱਲ ਰਹੀ ਆ ਤੇ ਸੰਗਤਾਂ ਦੇਖ ਰਹੀਆਂ ਨੇ। ਇਹ ਪੂਰੀ ਨਿਗਾਹ ਰੱਖਦੀ ਆ ਦੂਰਬੀਨ ਨਾਲ ਵੀ ਕੋਈ ਸ਼ਰਾਰਤੀ ਅਨਸਰ ਤਾਂ ਨਹੀਂ ਫਿਰਦੇ।
ਨਾਲ ਇੱਥੇ ਸਟੇਜਾਂ ਸਜਦੀਆਂ ਹਨ ਹਰੇਕ ਸਾਲ ਸ਼ਹੀਦੀ ਜੋੜ ਮੇਲੇ ਤੇ, ਔਰ ਆਪ ਸਾਰਿਆਂ ਸੰਗਤਾਂ ਬਹੁਤ ਹੀ ਪਿਆਰ ਪ੍ਰੇਮ।
ਲਓ ਵੀ ਪ੍ਰਸ਼ਾਦ ਲੈ ਲੈ ਪੀਤੇ ਵਰਗਾਂ ਵਾਸਤੇ, ਨਾਲ ਇਹਨਾਂ ਦੇ ਦਿੱਤੀਆਂ ਗੋਲੀਆਂ ਹੀ ਲੈ ਕੇ ਦੇ ਦਿੱਤੀਆਂ, ਖਾਈ ਜਾਣਗੇ ਆਪੇ ਜਵਾਕ ਚੱਲੇ। ਨਹੀਂ ਇਹਦੀ ਜੰਗਾਲ ਜੁਗਲ ਹੁੰਦੀ ਨਹੀਂ ਇਹਦੇ ਚ ਬਾਈ। ਲਓ ਵੀ ਲਓ ਵੀ ਕੁਛ ਨਾ ਕੁਛ ਕੜਾ ਕਿਰਪਾਨ ਕਿਸੇ ਨੇ ਕੁਛ ਨਾ ਕੁਛ ਖਰੀਦਣਾ, ਖਰੀਦਦੇ ਆ, ਦੇਖਦੇ ਆ, ਬਾ ਫਿਰ ਨਿਕਲਦੇ ਆ ਬਾਈ। ਸਿਰਫ ਇੱਕ ਗੁਰਦੁਆਰਾ ਸਾਹਿਬ ਰਹਿ ਗਿਆ ਜੋਤੀ ਸਰੂਪ, ਉੱਥੇ ਮੱਥਾ ਟੇਕਣ ਵਾਲਾ ਆਪਣਾ ਬਸ। ਹੈ ਕਰ ਵੀਰ, ਇਹ ਤਾਂ ਆਪਾਂ ਉਹਦੇ ਚ ਵੇਹਣੇ ਨਾ ਤਿੰਨ ਸੌ। ਇਹ ਸ਼ਾਸਤਰ ਬਈ ਯੁੱਧ ਚ ਪਾਉਂਦੇ ਸੀਗੇ ਜਿਹੜੇ, ਇਹ ਤਾਂ ਉਦਾਂ ਦਿਖਾਉਣ ਵਾਸਤੇ ਬਣਾਏ ਲੱਗਦੇ ਮੈਨੂੰ। ਆਹ ਵੇਖ ਬਾਬੇ
ਉਹਨਾਂ ਵਾਲਿਆਂ ਯਾਰ
ਮੁਕਟ ਮੁਕਟ ਕੀ ਕਹਿੰਦੇ ਹੁੰਦੇ ਇਹਨਾਂ ਨੂੰ, ਹੈਲਮਟ ਹੈ। ਹਾਂ ਛਾਤੀ ਤੇ ਲਾਉਣ ਵਾਲਾ, ਛਾਤੀ ਤੇ
ਚਲਾ ਚੱਲ।
ਮੈਂ ਨਹੀਂ ਆਉਣਾ ਹੈਗਾ।
ਉਹ ਆਪਣੀ ਵੀਡੀਓ ਵਿੱਚ
ਵੇਦ ਪਾਠ ਇਸਤਰੀ ਨਹੀਂ ਕਰ ਸਕਦੀ, ਜਨੇਊ ਇਸਤਰੀ ਜੋ ਹੈ ਨਹੀਂ ਪਹਿਨ ਸਕਦੀ।
ਹੈਂ ਹਾਂ ਉਹ ਸੀਗਾ ਨਾ, ਉਹ ਕਰਮਜੀਤ ਆਉਂਦਾ।
ਸਾਧਨਾ ਕਰੇ ਜਾਂ ਖੁਦ ਕਰੇ, ਉਸ ਦਾ ਅਗਲਾ ਜਨਮ ਪੁਰਸ਼ ਦਾ ਹੋਵੇਗਾ।
ਠੀਕ ਆ, ਕੀ ਕਰਦੇ ਫਿਰਦੇ ਆ ਵੀ।
ਫਿਰ ਸਾਧਨਾ ਕਰੇ ਤੇ ਸਾਧਨਾ ਦੀ ਸਫਲਤਾ ਨਾਲ ਉਸ ਨੂੰ ਮੁਕਤੀ ਮਿਲੇਗੀ।
ਆ ਆਉਂਦੇ ਆ ਮੁੰਡੇ ਚੋਪਰ ਆ ਗਏ, ਉਹ ਸੱਚੀ ਆ ਗਏ ਤੁਸੀਂ ਤਾਂ ਵਿੱਚ ਵੀਡੀਓ ਦੇ। ਲਓ ਵੀ ਇੱਥੇ ਆਪਣੇ ਦਸਤਾਰਾਂ ਸਜਾਉਂਦੇ ਆ ਬਈ, ਜਿਹੜੇ ਕਿਸੇ ਵੀਰ ਭਰਾ ਨੂੰ ਲੋੜੀ ਬੰਦਾ ਨਾ ਸਜਾਉਣੀ ਹੋਵੇ।
ਪੁਰਸ਼ ਬਹੁਤ ਛੇਤੀ ਮੁਕਤ ਹੋ
ਆ ਦੇਖੋ ਬਹੁਤ ਸੋਹਣੇ ਕੰਮ ਵੀ ਹੋ ਰਹੇ ਆ ਬਈ।
ਇੱਕ
ਚੱਲ ਗਏ ਆਪਾਂ ਹੁਣ ਗੁਰਦੁਆਰਾ ਸਾਹਿਬ।
ਬਣਦਾ ਬਣਦਾ।
ਹਾਂ ਚਲੋ ਆ ਜਾਓ।
ਜਲਾਲਾਬਾਦ, ਰਾਜਵਿੰਦਰ ਕੌਰ ਜਲਾਲਾਬਾਦ, ਜਿੱਥੇ ਵੀ ਹੈਗੇ ਨੇ ਪੁੱਛਗਿੱਛ ਵਾਲੀ ਜਗ੍ਹਾ ਤੇ ਪਹੁੰਚੋ, ਉਹ ਤੁਹਾਡੀ ਵੇਟ ਕਰ ਰਹੇ ਨੇ, ਇੰਤਜ਼ਾਰ ਕਰ ਰਹੇ ਨੇ। ਗੁਰਦੁਆਰੇ ਦੇ ਲਾਗੇ ਪੁੱਛਗਿੱਛ ਵਾਲੀ ਜਗ੍ਹਾ।
ਮੱਛੀਆਂ ਫਿਰਦੀਆਂ ਨਾ।
ਹੂੰ ਆਹ ਵੱਡੀਆਂ ਰੰਗ ਰੰਗੀਆਂ।
ਹੂੰ ਆਪਣੇ ਲੱਖੀ ਸਰ ਵੀ ਬਹੁਤ ਆ ਬਈ, ਸੰਤਰੀ ਜੀਆਂ। ਹਾਂ ਵਾਧੂ।
वीडियो नहीं बना सकते आप इसकी, ये वीडियो नहीं बना सकते, इसको बोल दो।
ਲਓ ਬਈ, ਇਹ ਆ ਬਚਪਨ ਦੀਆਂ ਖੇਡਾਂ। ਦੱਸਿਓ ਫਿਰ ਕਮੈਂਟ ਕਰਕੇ ਕਿਹਨੇ ਕਿਹਨੇ ਆਹ ਵਾਲੀ ਕਿਸ਼ਤੀ ਚਲਾਈ ਆ ਲੈ ਕੇ। ਕਿੰਨਾ ਚਿਰ ਚੱਲਦੀ ਆ ਇਹ?
ਭਰਾਵਾ ਬਲੌਗਰ
ਅੱਛਾ ਠੀਕ ਆ। ਪੌਣੇ ਸੱਤ ਦਾ ਟਾਈਮ ਹੋ ਚੁੱਕਿਆ ਬਈ, ਛੇ ਵਜੇ ਨੂੰ ਆਪਾਂ ਮੱਥਾ ਵਗੈਰਾ ਟੇਕ ਕੇ ਨਾ ਸਾਰਾ ਗੁਰਦੁਆਰਾ ਜੋਤੀ ਸਰੂਪ ਸਾਹਿਬ ਫਤਿਹਗੜ੍ਹ ਸਾਹਿਬ ਹਨਾ, ਤੇ ਆਪਾਂ ਹੁਣ ਚੱਲਦੇ ਆਂਗੇ, ਤੁਰਨ ਲੱਗੇ ਆਂਗੇ ਪਿੰਡ ਨੂੰ, ਪੈਂਡਾ ਪਾਉਣੇ ਆਂਗੇ ਬਈ। ਤੇ ਹੁਣ ਪਿੰਡਾਂ ਦੇ ਲਾਗੇ ਦਸ ਗਿਆਰਾਂ ਵੱਜ ਜਾਣੇ ਆਂਗੇ। ਜ਼ਿਆਦਾ ਵਧੀਆ ਪੰਪ ਤੇ ਰੁਕੇ ਸੀਗੇ, ਕੱਪੜੇ ਵਗੈਰਾ ਚੇਂਜ ਕਰ ਲਏ, ਮਾੜੇ ਮੋਟੇ ਟੋਪੀ ਸ਼ੋਪੀ ਲੈ ਲਈ ਤੇ ਮੂੰਹ ਹੱਥ ਧੋ ਲਿਆ, ਪੈਰ ਧੋ ਕੇ ਬੂਟ ਪਾ ਲਏ ਹੈਗੇ, ਕਿਉਂਕਿ ਬਈ ਸਾਰਾ ਦਿਨ ਤੇ ਤੁਰੇ ਫਿਰਦੇ ਰਹੇ, ਥੱਕ ਬਹੁਤ ਗਏ ਸੀ। ਤੇ ਗੱਡੀ 'ਚ ਵੀ ਨਾ ਝੂਟੇ ਹੀ ਆਉਂਦੇ ਆ, ਅੱਧਾ ਘੰਟਾ ਗੱਡੀ ਤੁਰੀ ਨੂੰ ਹੋਈ ਹੈਗਾ, ਤੇ ਜਦੋਂ ਪੈ ਜਾਣਾ ਵਾ ਨੀਂਦ ਹੀ ਆਉਂਦੀ ਹੈਗੀ। ਤੇ ਬਾਕੀ ਚੱਲਦੇ ਆਂ, ਗੱਲਾਂ ਬਾਤਾਂ ਮਾਰਦੇ ਕਿ ਨਹੀਂ ਡੀਸੀ ਸਾਹਿਬ?
ਓਕੇ ਰਿਪੋਰਟਰ ਜਮਾ ਚੁੱਕ ਲਿਆਓ ਕੰਮ ਨੂੰ।
ਓਕੇ ਰਿਪੋਰਟਾਂ। ਚਲੋ ਵੀ ਫਿਰ ਚੱਲਦੇ ਆਂ ਤੇ ਮਿਲਦੇ ਆਂ ਪਿੰਡ ਚੱਲ ਕੇ ਬਸ ਫਿਰ। ਆਹ ਕੰਮ ਬਈ ਯਾਰ ਇੱਕ ਨੰਬਰ ਕੰਮ ਆ, ਜੇ ਆਪਾਂ ਨੂੰ ਵਿਜ਼ਨ ਹੀ ਨਾ ਕਲੀਅਰ ਹੋਊਗਾ ਫਿਰ ਪਹੁੰਚਾਂਗੇ ਕਿੱਦਾਂ?
ਹੂੰ
ਤਾਂ ਕਰਕੇ ਫਿਰ ਸਫਾਈਆਂ ਹੋ ਰਹੀਆਂ ਸ਼ੀਸ਼ਿਆਂ ਦੀਆਂ, ਕਿਉਂਕਿ ਗੱਡੀ ਦੀ ਜਿਹੜੀ ਬਾਗਡੋਰ ਆ ਕਰਮਜੀਤ ਨੇ ਸੰਭਾਲੀ ਆ।
ਹਾਂ
ਹੈਵੀ ਡਰਾਈਵਰ ਤਾਂ ਨਾਲ ਹੀ ਬੈਠਣਗੇ,
ਹਾਂ ਨਹੀਂ, ਹੈਵੀ ਡਰਾਈਵਰ ਪਿੱਛੇ ਬੈਠਣਗੇ, ਦੁਬਈ ਵਾਲੇ ਦੁਬਈ ਵਾਲੇ ਡਰਾਈਵਰ ਪਿੱਛੇ ਹੋਣ।
ਕਨੈਕਟਰ ਕਨੈਕਟਰ ਸਾਹਿਬ। ਆਪਾਂ ਤਾਂ ਬਈ ਆਪਾਂ ਕਿ ਮੈਂ ਤਾਂ ਚਲਾਉਣੀ ਨਹੀਂ ਬਈ, ਤੁਸੀਂ ਚਲਾਉਣੀ ਆ, ਆਪਾਂ ਤਾਂ ਮਗਰ ਹੀ ਬੈਠ ਕੇ ਜਾਵਾਂਗੇ।
ਨਹੀਂ, ਜਿਹੜੇ ਦੁਬਈ ਵਾਲੇ ਡਰਾਈਵਰ ਆ ਨਾ, ਦੁਬਈ ਵਾਲਿਆਂ ਦੇ ਪਿੱਛੇ ਬਹਿਣਾ, ਉਹ ਖਤਰਾ ਦੁਬਈ ਵਾਲਿਆਂ ਤੋਂ ਥੋੜਾ ਜਿਹਾ, ਕਿਉਂਕਿ ਕਈ ਵਾਰੀ ਰੌਂਗ ਸਾਈਡ ਹੋ ਜਾਂਦੇ ਆ ਉਧਰਲੇ ਹਿਸਾਬ ਨਾਲ।
ਰਾਜਸਥਾਨ ਵਾਲੇ ਕਨੈਕਟਰ ਸਾਹਿਬ ਵੀ ਨਾਲ ਹੀ ਆ। ਹੈਂ ਹਾਂ, ਪੁੱਠਿਆ ਚਲਾਉਣ ਲੱਗ ਜਾਈਦੀ ਕਈ ਵਾਰੀ, ਦੁਬਈ ਫਿਰਦੇ ਆ।
ਉਹਨਾਂ ਐਂ ਦਾ ਵੀ ਅਸੀਂ ਕਮਣੀ ਹਾਂ ਦੁਬਈ ਫਿਰਦੇ ਆ, ਤਾਂ ਕਰਕੇ ਉਹਨੂੰ ਡਰ ਜ਼ਿਆਦਾ ਲੱਗਦਾ।
ਹਾਂ
ਕਿਉਂਕਿ ਇਹ ਸੁਲਝੇ ਹੋਏ ਡਰਾਈਵਰ ਹਨ ਉਧਰ, ਡਰਾਈਵਰ ਥੋੜੀ ਸੁਲਝੀ ਹੋਈ ਹੈ, ਰੂਲ ਜ਼ਿਆਦਾ
ਸੁਲਝੇ ਹੋਏ ਹਾਂ, ਕਿਉਂਕਿ ਇਹਨਾਂ ਨੇ ਹਜੇ ਤੱਕ ਆਲਟੋ ਚਲਾਈ ਆ ਬਿਨਾਂ ਸੀਸੇ ਖੋਲਿਆਂ ਤੋਂ।
ਰੂਲ ਰੂਲ ਜ਼ਿਆਦਾ ਫੋਲੋ ਕਰਦੇ ਨੇ ਇਹ,
ਹਾਂ
ਹਾਂ,
ਇਸ ਕਰਕੇ ਆਪਣੇ ਇੰਡੀਆ ਰੋਡ ਇਹਨਾਂ ਨੂੰ ਪਸੰਦ ਨਹੀਂ ਉਹ।
ਪਸੰਦ ਨਹੀਂ, ਤਾਂ ਕਰਕੇ ਆਪਾਂ ਮਗਰ ਹੀ ਬੈਠੀ ਦਾ।
ਇਹ ਆਲਟੋ ਵਾਲੇ ਡਰਾਈਵਰ ਹੈ ਤੇ ਆਲਟੋ ਵਾਲੇ ਡਰਾਈਵਰਾਂ ਬਾਰੇ ਇੱਕ ਗੱਲ
ਖਤਰਨਾਕ ਆ।
ਅਸੀਂ ਟਰੱਕ ਵਾਲੇ ਡਰਾਈਵਰ, ਅਸੀਂ ਸੀਸੇ ਵੇਖੇ ਵੀ ਆ।
ਵਿਸ਼ੇਸ਼ ਤੌਰ ਤੇ ਕਹੀ ਜਾਂਦੀ ਹੈ,
ਕੀ ਕਹੀ ਜਾਂਦੀ ਆ?
ਐਂ ਦੱਸਾਂਗੇ ਤੁਹਾਨੂੰ ਬਾਅਦ ਚ।
ਅੱਛਾ ਫੇਰ ਠੀਕ ਆ। ਉਹ ਜੀ ਠੀਕ ਆ ਫਿਰ, ਓਕੇ ਜੀ, ਮਿਲਦੇ ਆ ਫਿਰ ਬ੍ਰੇਕ ਕੇ ਬਾਅਦ ਕੱਲ ਨੂੰ।
ਹਾਂਜੀ ਹਾਂਜੀ, ਓਕੇ ਸਰ। ਹਾਂਜੀ।
ਤੇ ਉਹ ਡੱਗੀ ਚੋਂ ਕੱਢ ਲਾ ਸਮਾਨ। ਤੇ ਲਓ ਵੀ ਆਪਾਂ ਹੁਣ ਚੱਲਦੇ ਆ ਘਰੇ, ਟਾਈਮ ਕਾਫੀ ਹੋ ਗਿਆ, ਸਵਾ ਬਾਰਾਂ ਸਾਢੇ ਬਾਰਾਂ ਦੇ ਹੋ ਗਏ, ਦਸ ਪੰਦਰਾਂ ਮਿੰਟਾਂ ਦਾ ਫਰਕ ਆ ਘੜੀ ਦਾ ਆਪਣੀ ਦਾ। ਤੇ ਚੱਲ ਗਏ, ਵਧੀਆ ਯਾਤਰਾ ਹੋ ਗਈ ਬਈ ਆਪਣੀ। ਬਾਕੀ ਤਾਂ ਸਾਰਾ ਪਰਿਵਾਰ ਸੌਂ ਗਿਆ, ਪਰ ਕਦਰ ਕੌਰ ਜੀ ਜਾਗਦੇ ਸੀਗੇ, ਮੈਨੂੰ ਫੋਨ ਕਰੀ ਜਾਂਦੇ ਸੀਗੇ ਵੀ ਜਦੋਂ ਤੁਸੀਂ ਆਓਗੇ ਅਸਾਂ ਨੇ ਉਦੋਂ ਹੀ ਸੌਣਾ ਜੀ। ਤੇ ਮੀਂਹ ਵੀ ਪਿਆ ਲੱਗਦਾ ਬਾਈ ਮੈਨੂੰ ਫੇਰ। ਗੱਡੀ ਮੈਨੂੰ ਲੱਗਦਾ ਕੱਲ ਦੀ ਛੇੜੀ ਹੋਈ ਨਹੀਂ, ਉੱਥੇ ਹੀ ਖੜੀ ਹੈਗੀ ਉਵੇਂ ਸੇਮ ਟੂ ਸੇਮ ਐਗਜ਼ੈਕਟ ਉਸੇ ਜਗ੍ਹਾ ਤੇ। ਹਾਂਜੀ ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ?
ਵਧੀਆ ਰਹੀ ਯਾਤਰਾ?
ਵਧੀਆ ਵਧੀਆ। ਚਲੋ ਫਿਰ ਚੱਕ ਕੇ ਸਮਾਨ। ਲੋ ਵੀ ਆਪਣਾ ਸੋਹਣਾ ਜਿਹਾ ਬੂੰੜਾ ਸੁੱਤਾ ਪਿਆ ਗਾ ਤੇ ਹੁਣ ਲੱਗਦੇ ਆਂ ਪੈਣ। ਮਿਲਦੇ ਆ ਫਿਰ ਤੜਕੇ ਇੱਕ ਹੋਰ ਘੈਂਟ ਜਿਹੇ ਬਲੌਗ ਨਾਲ। ਅੱਜ ਦੇ ਬਲੌਗ ਦਾ ਕਰਨ ਲੱਗਾਂਗੇ ਇੱਥੇ ਹੀ ਐਂਡ। ਜਿਨ੍ਹਾਂ ਨੇ ਅੱਜ ਤੱਕ ਵੀਡੀਓ ਦੇਖੀ ਹੈ, ਲਾਈਕ ਕੀਤੇ ਬਿਨਾਂ ਬਿਲਕੁਲ ਨਾ ਜਾਇਓ। ਜਿਹੜੇ ਜਿਹੜੇ ਵੀ ਚੈਨਲ ਤੇ ਨਵੇਂ ਜੁੜੇ ਕਰ ਲਿਓ ਸਬਸਕ੍ਰਾਈਬ। ਸੋ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਿਆ ਕਰੋ ਦੱਬ ਕੇ। ਮਿਲਦੇ ਆ ਕੱਲ ਇੱਕ ਹੋਰ ਵਧੀਆ ਜਿਹੇ ਬਲੌਗ ਨਾਲ। Till then Baba take care, good night, good night, good night.